ਅੱਜ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ, ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ। ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫ੍ਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਤੋ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡਿਟੇਲਸ ਦੱਸ ਦਿੰਦੇ। ਤੋ ਇਦਾਂ ਹੀ ਅੱਜ ਜੋ ਧਮੋਟ ਪਿੰਡ ਦੇ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆਹ ਤਾਂ ਪੂਰਾ ਕਾ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ। ਤੋ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੀ, ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਹੈ, ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਉਰਫ ਪੱਪੂ, ਉਹਦੇ ਉੱਪਰ ਪੰਜ FIRs ਹੈ ਤੇ ਉਹਦੇ ਬੇਟੇ ਦੇ ਉੱਪਰ ਵੀ ਇੱਕ FIR ਹੈ। ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ। ਪਲਵਿੰਦਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ, ਉਹ ਗੋਇੰਦਵਾਲ ਜੇਲ੍ਹ ਦੇ ਅੰਦਰ ਹੈ। ਇਹਦੇ ਬੇਟੇ ਦੇ ਉੱਪਰ ਪਿਛਲੇ ਮੰਥ ਹੀ ਪਰਚਾ ਦਿੱਤਾ ਗਿਆ ਸੀਗਾ NDPS ਦੀ ਧਾਰਾਵਾਂ ਦੇ ਅੰਡਰ। ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੌਬੀ, ਉਹਦੇ against 13 different different sections of NDPS ਦੇ ਅੰਡਰ FIRs ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾਂ ਤੋਂ ਤਸਕਰੀ ਕਰ ਰਿਹਾ ਸੀਗਾ। ਤੇ ਤੀਜੀ ਇੱਕ ਬੜੀ ਇਨਫੇਮਸ, ਮੈਂ ਕਹੂੰਗੀ ਕਿ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ, ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ, ਉਹ ਇੱਥੋਂ ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ FIRs ਹੈ। ਉਹਦੀ ਮਦਰ ਦੇ ਅਗੇਂਸਟ ਵੀ ਤਿੰਨ FIR। Mother ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ, ਉਹਦੇ ਅਗੇਂਸਟ ਵੀ ਦੋ FIRs ਹੈ। तीनों के तीनों ਪ੍ਰੈਜ਼ੈਂਟਲੀ ਬੇਲ ਤੇ ਬਾਹਰ ਹੈ। ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ ਕੀ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ ਪੂਰੀ ਇਨਵੋਲਵਡ ਹੈ ਤੇ ਜੋ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਹਨਾਂ ਨੇ ਜੋ ਕਮਾਈਆਂ ਕੀਤੀ ਹੋਈ ਹੈ, ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਨੇ ਆਪਣੇ ਇਲੀਗਲ ਸਟਰਕਚਰਸ ਬਣਾਏ ਗਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ।
ਮੈਮ, ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤਸਕਰਾਂ?
ਦੇਖਿਓ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲੀਗਲ ਤੌਰ ਤੇ ਜੋ 68F ਇੱਕ ਸੈਕਸ਼ਨ ਹੁੰਦਾ ਹੈ NDPS act ਕੇ ਅੰਡਰ, ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ, ਫ੍ਰੀਜ਼ ਵਗੈਰਾ ਕਰਾ ਸਕਦੇ ਪ੍ਰਾਪਰਟੀਆਂ ਨੂੰ, ਉਹਦੀ ਕੁਰਕੀ ਵੀ ਕਰਾ ਸਕਦੇ। ਤੋ ਜਦੋਂ ਅਸੀਂ ਆਹ ਸਾਰਾ ਕੁਝ ਕਰ ਰਹੇ ਹੁੰਦੇ, ਸਾਨੂੰ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ। ਤੋ ਅਗਰ ਰੈਵਨਿਊ ਡਿਪਾਰਟਮੈਂਟ ਨੂੰ ਕੁਝ ਇਲੀਗੈਲਿਟੀ ਮਿਲਦੀ ਹੈ ਉਨ ਸਟਰਕਚਰਸ ਦੇ ਵਿੱਚ, ਤੇ ਰੈਵਨਿਊ ਡਿਪਾਰਟਮੈਂਟ ਜਾਂ ਕੰਸਰਨਡ ਅਥਾਰਟੀਜ਼, ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋ ਗਈ, ਉਹ ਐਕਸ਼ਨ ਲੈਂਦੇ ਆ। ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕੰਸਰਨਡ ਅਥਾਰਟੀਜ਼ ਵੱਲੋਂ ਐਕਸ਼ਨ ਲਿੱਤਾ ਜਾਵੇਗਾ।
ਮੈਮ, ਹਲਕੇ ਦਾ ਇੱਕ ਵੱਡਾ ਤਸਕਰ ਗੁਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਆ, ਉਹਦੇ ਘਰ ਤੇ ਐਕਸ਼ਨ ਹੋ?
ਉਹਨੂੰ ਵੀ ਨੋਟਿਸਸ ਮਿਲੇ ਹੋਏ ਹੈ। ਉਹੀ ਮਾਨਯੋਗ ਸੁਪਰੀਮ ਕੋਰਟ ਕੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅੱਜ ਕਾਰਵਾਈਆਂ ਹੈ, ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈ ਹੈ। ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ, ਦੋ ਨੋਟਿਸਸ ਦਿੱਤੇ ਗਏ ਸੀਗੇ, ਉਦੋਂ ਬਾਅਦ ਵੀ ਇਹਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾਡਾ ਨੇ ਐਕਸ਼ਨ ਲਿੱਤਾ ਹੈ। ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ, ਉਹ ਸੈਕਿੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ। ਹੁਣ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ, ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਜਿਹੜੇ।